ਇਹ ਇਹ ਬਾਈ।
ਅਰੈਸਟ ਪਈ ਹੋਈ ਹੈ ਜੀ। ਮਾਨਯੋਗ ਅਦਾਲਤ ਤੇ ਪੇਸ਼ ਕਰਾਂਗੇ ਤੇ ਕਾਨੂੰਨ ਦੇ ਮੁਤਾਬਕ ਜੋ ਬਣਦੀ ਹੈ ਕਾਰਵਾਈ ਕਰਾਂਗੇ। ਜੇ ਜੇ ਉਹਦੇ ਖਿਲਾਫ ਕੋਈ ਚੀਜ਼ ਆ ਗਈ ਤਾਂ ਉਹਨੂੰ ਸਜ਼ਾ ਤੋਂ ਨਹੀਂ ਕੋਈ ਬਚਾ ਸਕਦਾ ਨਾ ਜੀ, ਤੇ ਉਹਨੂੰ ਕੋਈ ਸਜ਼ਾ ਕਰਾ ਨਹੀਂ ਸਕਦਾ। ਇਹ ਤਾਂ ਲੀਗਲੀ ਕਹਿੰਦਾ ਹੈ, ਕਾਨੂੰਨ ਦੇ ਮੁਤਾਬਕ ਚੱਲਣਾ ਜੀ। ਕੋਈ ਲੀਗਲ ਹੈ।
ਕੀ ਹੈ ਕੇਸ? ਕੀ ਹੈ ਜੀ? ਕੀ ਕੇਸ ਹੈ ਜੀ?
ਇੱਥੇ ਤਾਂ ਇੱਕ ਬੰਦੇ ਦੇ ਇਹਦੇ ਖਿਲਾਫ ਕੰਪਲੇਂਟ ਕੀਤੀ ਹੈ ਜੀ ਤੇ ਸਾਡੇ ਕੋਲ ਪਰਚਾ ਦਰਜ ਹੈ।
ਨਹੀਂ, ਉਹੀ ਪੁੱਛਿਆ ਵੀ ਕਾਹਦੀ ਕੰਪਲੇਂਟ ਆ?
ਤੇ ਸੁਖਚੈਨ ਸਿੰਘ ਹੈ ਜੀ, ਜਸਵਿੰਦਰ ਸਿੰਘ, ਜਿਹਨੇ ਸਾਨੂੰ ਕੰਪਲੇਂਟ ਕੀਤੀ ਹੈ ਇਹਦੇ ਤੇ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੈ। ਇਨਵੈਸਟੀਗੇਸ਼ਨ ਕਰਾਂਗੇ, ਜੋ ਇਹਦੇ ਖਿਲਾਫ ਲੀਗਲੀ ਕੋਈ ਚੀਜ਼ ਬਣਦੀ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ ਜੀ।
ਉਹੀ ਹੈ ਸ਼੍ਰੀਮਾਨ ਜੀ, ਉਹੀ ਪੁੱਛਿਆ
ਜੇ ਦੇਖੋ ਮੇਰੀ ਗੱਲ ਸੁਣੋ ਨਾ, ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਕੱਲ੍ਹ ਅਰੈਸਟ ਪਾਈ ਹੈ, ਅੱਜ ਪੇਸ਼ ਕਰਾਂਗੇ ਜੀ।
ਜੀ।
ਇਹਦੀ ਫਿਰ ਇਨਵੈਸਟੀਗੇਸ਼ਨ ਕਰਕੇ ਅਸੀਂ ਕੋਰਟ ਦੇ ਵਿੱਚ ਉਹਦਾ ਚਲਾਨ ਦਿੰਦੇ। ਜੇ ਫਾਈਲ ਤੇ ਬੰਦੇ ਦੇ ਖਿਲਾਫ ਕੋਈ ਚੀਜ਼ ਸਫਾ ਮਿਸਲ ਤੇ ਨਾ ਆਵੇ ਤਾਂ ਉਸ ਬੰਦੇ ਨੂੰ ਪੁਲਿਸ ਡਿਸਚਾਰਜ ਕਰ ਦਿੰਦੀ। ਫਿਰ ਉਹ ਜਿਹੜੇ ਅਸੀਂ ਚਲਾਨ ਦੇ ਦਿੰਦੇ ਆ ਉਹ ਪ੍ਰੂਫ ਹੋ ਜੇ ਜੱਜ ਸਾਹਿਬ ਬਰੀ ਕਰ ਦਿੰਦੇ।
ਨਹੀਂ ਨਹੀਂ, ਦੇਖੋ ਸ਼੍ਰੀਮਾਨ ਜੀ, ਤੁਸੀਂ ਕੰਪਲੇਂਟ ਤੇ ਤੁਸੀਂ ਅਰੈਸਟ ਪਾ ਲਈ, ਆਪਾਂ ਉਹਦੀ ਅਹ, ਜਿਹੜਾ ਪਰਚਾ ਆਪਾਂ ਉਹਦੀ ਵੈਰੀਫਾਈ ਕਰਕੇ ਵੀ ਪਰਚਾ ਕਰ ਸਕਦੇ ਹਾਂ।
ਨਹੀਂ, ਉਹ ਬੰਦੇ ਦਾ ਰਿਕਾਰਡ ਵੀ ਤਾਂ ਦੇਖਿਆ ਜਾਂਦਾ ਨਾ ਜੀ। ਆਲਰੇਡੀ ਤਿੰਨ ਸੌ ਦੋ ਦਾ ਤਿੰਨ ਸੌ ਦੋ ਦਾ ਅਕਿਊਜ਼ਡ ਆਲਰੇਡੀ ਰਿਹਾ ਇਹ, ਚਾਰ ਸੌ ਸੰਤਾਲੀ ਚਾਰ ਸੌ ਸਤਾਈ ਅਠਾਰਾਂ ਕੁ ਉੱਨੀ ਮਹੀਨੇ ਇੱਕ ਵਾਰ ਦੀ ਜੇਲ੍ਹ ਹੈ ਹਨਾ, ਮਹੀਨਾ ਮੇਰੇ ਖਿਆਲ 'ਚ ਡੇਢ ਮਹੀਨਾ ਇੱਕ ਵਾਰ ਦੀ ਹੈ।
ਨਹੀਂ, ਅਸੀਂ ਸਾ- ਸਾਡੀ
ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਜੇ ਇੱਕ ਬੰਦਾ ਬਿਲਕੁਲ ਸਾਫ ਸੁਥਰਾ, ਤੁਸੀਂ ਕਹੋ ਜੀ ਉਹਦੇ ਖਿਲਾਫ ਕੋਈ ਚੀਜ਼ ਨਹੀਂ ਹੈ, ਤਾਂ ਉਹ ਬੰਦੇ ਦਾ ਕਰੈਕਟਰ ਵੀ ਤਾਂ ਦੇਖਿਆ ਜਾਂਦਾ।
ਤੇ ਫਿਰ ਉਹ ਕੇਸ ਝੂਠੇ ਵੀ ਤਾਂ ਹੋਏ ਆ ਜੀ।
ਨਹੀਂ ਸਰ, ਅਸੀਂ
ਹਾਂਜੀ, ਤੇ ਉਹ ਫਿਰ ਜੱਜ ਸਾਹਿਬ ਬਰੀ ਕਰ ਦਿੰਦੇ ਆ ਜੀ, ਕੋਈ ਦਿੱਕਤ ਨਹੀਂ ਹੈ।
ਉਹ ਜਿੰਨੇ ਕੁ ਕੇਸ ਲਾਏ ਸੀਗੇ, ਉਹ ਝੂਠੇ ਵੀ ਤਾਂ ਹੋਏ ਆ।
ਪਹਿਲਾਂ ਵੀ ਜਿਹੜਾ ਉਹਦੇ ਕੇਸ ਪਿਆ ਉਹ ਝੂਠਾ ਹੀ ਪਿਆ ਵਾ ਜੀ।
ਤਾਂ ਫਿਰ ਕੋਈ ਨਹੀਂ, ਉਹ ਚ ਬਰੀ ਹੋ ਜਾਣਗੇ ਜੀ। ਇਹ ਤਾਂ ਟ੍ਰਾਇਲ ਕਰਨਾ ਤਾਂ ਜੱਜ ਸਾਹਿਬ ਨੇ ਆਰਡਰ ਦੇਣਾ ਜੀ, ਅਸੀਂ ਨਹੀਂ ਦੇਣਾ।
ਆਪਾਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ੍ਹ, ਇੱਕ
ਅਸੀਂ ਤਾਂ ਅਸੀਂ ਤਾਂ ਜੀ ਉਹਦੀ ਅਸੀਂ
ਇੱਕ ਮਿੰਟ, ਇੱਕ ਇੱਕ ਨਾ ਇਹਨਾਂ ਨੂੰ ਗੱਲ ਕਰਨ ਦੇ।
ਗੱਲ ਕਰ ਲੈਣਾ ਇੱਕ ਬੰਦੇ।
ਤਾਂ ਤਾਂ ਜੀ ਮੁਕੱਦਮਾ ਦਰਜ ਹੈ, ਠੀਕ ਹੈ, ਲੀਗਲੀ ਅਰੈਸਟ ਹੈ, ਜੱਜ ਸਾਹਿਬ ਤੇ ਪੇਸ਼ ਕਰਾਂਗੇ, ਇਨਵੈਸਟੀਗੇਸ਼ਨ ਕਰਕੇ ਟੂ ਕੋਰਟ ਕਰਾਵਾਂਗੇ।
ਅਸੀਂ ਬਿਲਕੁਲ ਬਿਲਕੁਲ ਉਹੀ ਉਹੀ ਚੀਜ਼ ਸਰ, ਅਸੀਂ ਇੱਕ ਦੋ ਚੀਜ਼ਾਂ ਪੁੱਛਣੀ ਚਾਹ ਰਹੇ ਹਾਂ।
ਜੋ
ਇੱਕ ਤਾਂ ਸਾਨੂੰ ਇਹ ਦੱਸ ਦਿਓ ਉਹਨਾਂ ਦੀ ਕੰਪਲੇਂਟ ਜੀ।
ਤੁਹਾਨੂੰ ਤੁਸੀਂ ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਆਪਦੇ ਉੱਥੇ ਤੁਹਾਡੇ ਵਕੀਲ ਸਾਹਿਬ ਜਾਣਗੇ ਜੀ, ਉਹਨਾਂ ਨੂੰ ਸਾਰੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ, ਐਫ I R the copy ਵੀ ਮਿਲ ਜੂਗੀ, ਕੋਈ ਰਿਮਾਂਡ ਮੰਗਾਂਗੇ ਉਹ ਵੀ ਜਿਹੜੀ ਚੀਜ਼ ਦਵਾਂਗੇ। ਐਂ ਪਬਲਿਕਲੀ ਮੇਰੇ ਕੋਲੇ ਨਹੀਂ ਹੈ ਕਿ ਮੈਂ ਤੁਹਾਨੂੰ ਕੋਈ ਚੀਜ਼ ਐਂ ਪ੍ਰੋਵਾਈਡ ਕਰਾ ਦਾਂ।
ਨਹੀਂ, ਫਿਰ ਤਾਂ ਇਹ ਧੱਕਾ ਜੀ।
ਨਹੀਂ, ਧੱਕਾ ਤਾਂ ਕਿਹੜੀ ਗੱਲ ਹੈ ਜੀ, ਲੀਗਲ ਹੈ, ਕੋਰਟ 'ਚ ਲੈ ਕੇ ਜਾਣਾ ਸੀ।
ਨਹੀਂ ਧੱਕਾ, ਦੇਖੋ ਇੱਕ ਬੰਦਾ ਦੇਖੋ ਇਹੀ ਪਾਣੀ ਤੇ ਬੋਲਿਆ ਤੇ ਸਰਕਾਰ ਦੀ ਉਹਦੇ ਨਹੀਂ
ਨਹੀਂ ਨਹੀਂ, ਉਹਦੇ ਨਾਲ ਮੇਰਾ ਕੋਈ ਲੈਣ ਜਿਹੜਾ
ਨਹੀਂ, ਉਹੀ ਹੈ, ਉਹੀ ਮੇਨ ਰੂਟ
ਪਹਿਲਾਂ ਕੋਈ ਕੰਪ- ਉਹੀ ਪੁੱਛ ਰਹੇ ਜੀ
ਇੱਕ ਮਿੰਟ ਮੇਰੀ ਗੱਲ
ਕਾਜ਼।
ਇਹਦੀ ਕੰਪਲੇਂਟ। ਅਸੀਂ ਸਰ ਉਹੀ ਪੁੱਛ ਰਹੇ ਹਾਂ ਵੀ ਇਹਦੀ ਕੰਪਲੇਂਟ ਕਦੋਂ ਦੀ ਆ।
ਸੁਣੋ, ਪਹਿਲਾਂ ਉਹ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ। ਜਿਹੜੀ ਇਹਦੀ ਉੱਥੇ ਕੋਈ ਬੋਲਣ ਵਾਲੀ ਗੱਲ ਹੈ ਜਾਂ ਇਹ ਕੋਈ ਇਲੀਗਲ ਕਮੈਂਟ ਕਰੂਗਾ ਜਾਂ ਕੋਈ ਇਲੀਗਲ ਪੋਸਟ ਪਾਊਗਾ, ਉਹਦੀ ਜਿੱਥੇ ਇਹਨੇ ਪਾਈ ਆ ਉੱਥੇ ਉਹਦੇ ਖਿਲਾਫ ਕਾਰਵਾਈ ਹੋਵੇਗੀ। ਸਾਰਾ ਕਾਨੂੰਨ ਦੇ ਮੁਤਾਬਕ ਚੱਲਣਾ ਜੀ, ਘਰ ਦੇ ਮੁਤਾਬਕ ਕੋਈ ਨਹੀਂ ਚੱਲਣਾ।
ਸਰ, ਇਹੀ ਤਾਂ ਚਾਹੁੰਦੇ ਹਾਂ ਅਸੀਂ, ਕਾਨੂੰਨ ਮੁਤਾਬਕ ਤਾਂ ਹੋ ਹੀ ਨਹੀਂ ਰਿਹਾ।
ਹਾਂ, ਕਾਨੂੰਨ ਦੇ ਮੁਤਾਬਕ ਹੀ ਹੋਏਗਾ ਜੀ।
ਕਾਨੂੰਨ ਮੁਤਾਬਕ ਤਾਂ ਹੋ ਹੀ ਨਹੀਂ ਰਿਹਾ।
ਅਸੀਂ ਚਾਹੁੰਦੇ ਕਾਨੂੰਨ ਦੇ ਅਨੁਸਾਰ ਰਹੇ ਹਾਂ, ਅਸੀਂ
ਹਾਂਜੀ,
ਜੇ
ਟੋਟਲੀ ਕਾਨੂੰਨ ਦੇ ਅਨੁਸਾਰ।
ਤੁਸੀਂ ਇੱਕ ਮਿੰਟ, ਤੁਸੀਂ ਮੇਰੀ ਗੱਲ ਸੁਣੋ, ਅਸੀਂ ਹਾਂਜੀ
ਸਰ ਕਾਨੂੰਨ ਮੁਤਾਬਕ ਹੁੰਦਾ, ਦੇਖੋ ਆਪਾਂ ਕੱਲ ਅਰੈਸਟ ਪਾਈ ਆ ਉਹਦੀ, ਆਪਾਂ ਮੋਹਾਲੀ ਤੋਂ ਬੰਦਾ ਚੱਕਿਆ, ਕੱਲ ਉਹਦੀ ਕੋਈ ਲੜਾਈ ਨਹੀਂ ਹੋਈ ਵੀ ਜਦੋਂ ਕੰਪਲੇਂਟ ਅਸੀਂ ਉਹੀ ਪੁੱਛਣਾ ਉਹਦੀ ਕੰਪਲੇਂਟ ਕਦੋਂ ਦੀ ਹੋਈ,
ਜੀ, ਜਦੋਂ ਅਸੀਂ ਪੇਸ਼ ਕਰਾਂਗੇ ਜੀ, ਜਦੋਂ
ਕਿਹੜੇ ਕਿੱਥੇ ਦਾ ਹੈ ਜੀ?
ਠੀਕ ਹੈ ਨਾ?
ਅਸੀਂ ਪੇਸ਼ ਕਰਾਂਗੇ ਬਜ਼ੁਰਗੋ, ਅਸੀਂ ਸਾਰਾ ਕੁਝ ਉੱਥੇ ਰਿਮਾਂਡ ਵੀ ਲਵਾਂਗੇ, ਉੱਥੇ ਅਸੀਂ ਕੋਰਟ 'ਚ ਕਰਾਂਗੇ, ਤੁਹਾਡੇ ਵਕੀਲ ਸਾਹਿਬ ਹੋਣਗੇ, ਸਾਰੀਆਂ ਚੀਜ਼ਾਂ ਲੀਗਲੀ ਮਿਲ ਜਾਣਗੀਆਂ। ਐ ਪਬਲਿਕਲੀ ਮੈਂ ਪਾਬੰਦ ਨਹੀਂ ਹਾਂ ਦੇਣ ਦਾ ਜੀ।
ਮੇਰਾ ਜਸਵਿੰਦਰ ਸਿੰਘ ਡਰੋਲੀ ਹੈ ਜੀ।
ਸਰ, ਜਿਸ ਤਰ੍ਹਾਂ ਤੁਸੀਂ ਥਾਣਾ
ਇੱਥੇ ਸਾਨੂੰ ਅੱਜ ਤੜਕੇ ਹੀ ਪਤਾ ਲੱਗਿਆ ਸੀ, ਗੁਰਸੇਵਕ ਸਿੰਘ ਆਪਣੇ ਘਨੌਰ ਤੋਂ ਨੇ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਸੀ। ਉਹਨਾਂ ਨੇ ਕੋਈ ਆਪਣੀ ਵੀਡੀਓ ਪਾਤੀ ਸੀ ਆਪਣਾ ਜਿਹੜਾ ਘਨੌਰ ਦਾ ਐਮਐਲਏ ਆ ਉਹਦੇ ਵਿਰੁੱਧ, ਜਦੋਂ ਕਿ ਉਹ ਪਹਿਲਾਂ ਵਾਅਦੇ ਕਰਦੇ ਰਹੇ ਨੇ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਵੀ ਅਸੀਂ ਬੰਨ੍ਹ ਨੂੰ ਬੜਾ ਪੱਕਾ ਕਰ ਦਿਆਂਗੇ, ਇੱਥੇ ਕੰਕਰੀਟ ਵਿਛਾ ਦਿਆਂਗੇ, ਜਦੋਂ ਕਿ ਉਹਨਾਂ ਕੱਖ ਨਹੀਂ ਕੀਤਾ। ਉਹਨੇ ਸਾਰਾ ਸਾਚੀਆਂ ਜਿਹੜੀਆਂ ਗੱਲਾਂ ਸੀ ਉਹ ਆਪਣੀ ਵੀਡੀਓ 'ਚ ਪਾਈਆਂ ਸੀ। ਇਹਨਾਂ ਗੱਲਾਂ ਤੋਂ ਸਰਕਾਰ ਨੇ ਬੁਖਲਾ ਕੇ ਵੀ ਇਹ ਸਾਡੇ ਪਾਜ ਖੋਲ੍ਹਦਾ, ਤੇ ਉਹਨੂੰ ਪੁਲਿਸ ਨੇ, ਸਾਨੂੰ ਪਤਾ ਲੱਗਿਆ ਸੀ ਵੀ ਕੱਲ੍ਹ ਅਰੈਸਟ ਕਰ ਲਿਆ, ਤੇ ਉਹਦੇ ਸਬੰਧ 'ਚ ਸਾਨੂੰ ਅੱਜ ਸਵੇਰੇ ਪਤਾ ਲੱਗਾ ਸੀ ਤੇ ਅਸੀਂ ਸਾਰੇ ਇੱਥੇ ਥਾਣਾ ਸ਼ੰਭੂ ਦੇ ਵਿੱਚ ਆਏ ਸੀ ਕਿ ਐਸਐਚਓ ਸਾਹਿਬ ਨਾਲ ਗੱਲਬਾਤ ਕਰੀਏ ਵੀ ਉਹਨੂੰ ਤੁਸੀਂ ਕਿਹੜੇ ਕਾਨੂੰਨ ਦੇ ਤਹਿਤ ਅਰੈਸਟ ਕੀਤਾ ਹੈ। ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਉਹਦੇ ਤੇ ਤਿੰਨ ਸੌ ਸੱਤ, ਪੱਚੀ ਚੁਰੰਜਾ ਉਨਾਹਠ ਦਾ ਫੇਕ ਹੈ ਜਿਹੜਾ ਮੁਕੱਦਮਾ ਹੈ ਉਹ ਦਰਜ ਕਰਤਾ। ਹੁਣ ਅਸੀਂ ਅੱਗੇ ਉੱਚ ਅਫਸਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਅਸੀਂ ਆਪਣੇ ਵਕੀਲਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਦੇਖਾਂਗੇ ਵੀ ਅਸੀਂ ਇਸ ਮਸਲੇ ਨੂੰ ਕਿਸ ਤਰ੍ਹਾਂ ਹੱਲ ਕਰਨਾ।
ਤੁਹਾਡੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਕੀ ਦੱਸਿਆ ਵੀ ਕੀ ਕਿਉਂ ਚੱਕਿਆ ਗਿਆ?
ਉਹਨਾਂ ਨੇ ਸਾਨੂੰ ਇਹੀ ਦੱਸਿਆ ਵੀ ਇਹਨੇ ਜਿਹੜੀਆਂ ਪੋਸਟਾਂ ਪਾਈਆਂ ਸੀ ਉਹਦੇ ਸਬੰਧ 'ਚ ਤੁਹਾਨੂੰ ਪਤਾ ਹੀ ਫਿਰ ਜਿਹਦੀ ਸਰਕਾਰ ਹੋਵੇ, ਜਿਸ ਹੱਥ ਜ਼ੋਰ ਕਰ ਵੇਖੇ ਸੋਈ, ਜਿਹਦੇ ਕੋਲ ਵੀ ਪਾਵਰ ਹੁੰਦੀ ਹੈ ਉਹ ਆਪਦੀ ਵਰਤ ਕੇ ਦੇਖਦਾ ਹੈ। ਤੇ ਜਦੋਂ ਉਹਨੇ ਪੋਸਟਾਂ ਪਾਈਆਂ ਤਾਂ ਸਰਕਾਰ ਨੇ ਆਪਦੀ ਪਾਵਰ ਵਰਤੀ ਹੈ ਤੇ ਉਹਨਾਂ ਨੇ ਸਮਝਿਆ ਵੀ ਅਸੀਂ ਕਿਸੇ ਨੂੰ ਵੀ ਆਪਦੇ ਵਿਰੁੱਧ ਬੋਲਣ ਨਹੀਂ ਦੇਣਾ, ਤੇ ਇਸ ਲਈ ਉਹਨਾਂ ਨੇ ਜਿਹੜਾ ਇਹਦੇ ਵਿਰੁੱਧ ਜਿਹੜੀ ਕਾਰਵਾਈ ਜਿਹੜੀ ਕਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸ਼ੰਭੂ ਥਾਣਾ ਦੇ ਵਿੱਚ ਆਏ, ਕਿਉਂਕਿ ਸਾਨੂੰ ਖਬਰ ਮਿਲੀ ਸੀ ਕਿ ਗੁਰਸੇਵਕ ਸੌ- ਸਿੰਘ ਨੂੰ ਨਜਾਇਜ਼ ਤੌਰ ਤੇ ਫੜਿਆ ਗਿਆ ਹੈ। ਜਦੋਂ ਉਸ ਨੇ ਸਰਕਾਰ ਦੇ ਜਾਂ ਐਮਐਲਏ ਦੇ ਖਿਲਾਫ ਕੋਈ ਆਵਾਜ਼ ਉਠਾਈ, ਲੋਕਾਂ ਨੂੰ ਸੱਚ ਤੋਂ ਜਾਣੂ ਕਰਾਇਆ, ਤਾਂ ਉਸ ਦੇ ਉੱਤੇ ਉਹਨੂੰ ਸ਼ੰਭੂ ਥਾਣੇ ਵਾਲੀ ਪੁਲਿਸ ਜਿਹੜੀ ਆ ਉਹ ਫੜ ਕੇ ਲੈ ਆਈ। ਔਰ ਲੋਕ ਜਿਹੜੇ ਨੇ, ਜਦੋਂ ਸਾਰਾ ਪੰਜਾਬ ਜਿਹੜਾ ਹੈ ਸਰਕਾਰਾਂ ਦੀ ਨਾਕਾਮੀ ਤੋਂ, ਫੇਲਿਓਰ ਤੋਂ ਸਾਰਾ ਪਤਾ ਹੈ ਉਹਨਾਂ ਨੂੰ, ਬੱਚਾ ਬੱਚਾ ਪੰਜਾਬ ਦਾ ਜਾਣਦਾ ਹੈ ਕਿ ਜੋ ਅੱਜ ਜਿਹਨੂੰ ਆਪਾਂ ਕੁਦਰਤੀ ਕਰੋਪੀ ਕਹਿ ਰਹੇ ਹਾਂ, ਉਹ ਕੁਦਰਤੀ ਕਰੋਪੀ ਨਹੀਂ, ਉਹ ਸਰਕਾਰਾਂ ਦੀਆਂ ਸੋਚੀਆਂ ਸਮਝੀਆਂ ਚਾਲਾਂ ਨੇ ਤੇ ਸਮੇਂ ਸਿਰ ਇਹਨਾਂ ਉੱਤੇ ਵਰਕ ਨਾ ਕਰਨਾ ਇਹ ਬਹੁਤ ਵੱਡੀ ਜਿਹੜੀ ਸ਼ਰਮ ਦੀ ਗੱਲ ਹੈ ਕਿ ਸਰਕਾਰਾਂ ਜੋ ਕੁਛ ਹੁੰਦਾ ਆਪਣੇ ਪੇਟ ਢਿੱਡ ਵਿੱਚ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਦੋਹੀਂ ਦੋਹੀਂ ਹੱਥੀਂ ਉਹਨਾਂ ਨੇ ਵੀ ਆਪਣੇ ਘਰ ਭਰ ਲਈਏ, ਲੋਕਾਂ ਲਈ ਕੁਛ ਨਾ ਕਰੀਏ। ਜੇਕਰ ਇਹੀ ਜਿਹੜੇ ਮੁਆਵਜ਼ਿਆਂ ਦੇ ਲਾਰੇ ਲਾਏ ਸੀ, ਜੇਕਰ ਨਦੀਆਂ ਦੀ ਸਫਾਈ ਕੀਤੀ ਹੁੰਦੀ, ਬੰਨ੍ਹ ਬਣਾਏ ਹੁੰਦੇ, ਤਾਂ ਅੱਜ ਲੋਕਾਂ ਨੂੰ ਇਹ ਸੰਤਾਪ ਜਿਹੜਾ ਨਹੀਂ ਭੋਗਣਾ ਪੈਣਾ ਸੀ।
ਅਹ ਜੇਕਰ ਗੱਲ ਕਰੀਏ ਤਾਂ ਪੁਲਿਸ ਕਹਿ ਰਹੀ ਹੈ ਕਿ ਲੜਾਈ ਝਗੜੇ ਦਾ ਮੈਟਰ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਲ- ਬੇਟੇ, ਜਦੋਂ ਵੀ ਕੋਈ ਸੱਚ ਦੀ ਗੱਲ ਕਰਦਾ ਹੈ ਤਾਂ ਇਹ ਤੁਸੀਂ ਸਾਰੇ ਸਿਸਟਮ ਤੋਂ ਵਾਕਿਫ ਹੋ, ਸਭ ਕੁਝ ਜਾਣਦੇ ਹੋ ਕਿ ਬੜਾ ਕੁਝ ਹੋ ਜਾਂਦਾ ਹੈ। ਇਹਦੇ ਬਾਰੇ ਮੇਰੇ ਨਾਲੋਂ ਜ਼ਿਆਦਾ ਸਾਰਾ ਪੰਜਾਬ ਜਾਣਦਾ ਹੈ।
ਵੀ ਸਿਸਟਮ ਕੀ ਹੈ, ਕਿਵੇਂ ਕੇਸ ਬਣਦੇ ਨੇ, ਕਿਵੇਂ ਫੜੇ ਜਾਂਦੇ ਨੇ, ਕਿਵੇਂ ਮਾਰੇ ਜਾਂਦੇ ਨੇ, ਕਿਵੇਂ ਐਨਕਾਊਂਟਰ ਹੁੰਦੇ ਨੇ, ਇਹ ਤੁਸੀਂ ਸਾਰੇ ਜਾਣਦੇ ਹੋ।
ਅਹ ਕੀ ਸਮਝਦੇ ਜੀ, ਇਹ ਸਿੱਧਾ ਸਿੱਧਾ ਜਿਹੜੀ ਉਹ ਆਵਾਜ਼ ਚੱਕੀ ਸੀਗੀ ਉਹਨਾਂ ਨੇ, ਉਹਦੇ ਕਾਰਨ ਹੀ ਹੋਇਆ ਇਹ ਸਾਰਾ ਕੁਝ?
ਹਾਂ, ਬਿਲਕੁਲ ਇਹ ਆਵਾਜ਼ ਹੈ ਤੇ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ ਵੀ ਇਸ ਤਰ੍ਹਾਂ ਦਾ ਕੁਛ ਨਾ ਕਰੋ, ਕਿਉਂਕਿ ਸਾਰਾ ਪੰਜਾਬ ਬੱਚਾ ਬੱਚਾ ਜੇ ਖਾਸ ਤੌਰ ਤੇ ਹੜ੍ਹ ਪੀੜਤ ਇਲਾਕੇ ਔਰ ਹੜ੍ਹ ਪੀੜਤ ਇਲਾਕਿਆਂ ਦੀਆਂ ਨਿਊਜ਼ ਸੁਣ ਸੁਣ ਕੇ, ਉਹਨਾਂ ਦਾ ਹਾਲ ਦੇਖ ਦੇਖ ਕੇ, not only in Punjab, ਪੂਰੇ ਹਿੰਦੁਸਤਾਨ ਦੇ ਵਿੱਚ ਲੋਕ ਜਿਹੜੇ ਨੇ, ਲੋਕ ਲੋਕਾਂ ਦੀ ਇੰਨੀ ਜ਼ਿਆਦਾ ਮਦਦ ਕਰ ਰਹੇ ਨੇ। ਖਾਸ ਤੌਰ ਤੇ ਪੰਜਾਬ ਦੇ ਲੋਕ, ਦੂਸਰੇ ਸੂਬੇ ਵੀ ਆ ਰਹੇ ਨੇ, ਗਾਇਕ ਆ ਰਹੇ ਨੇ, ਸਪੋਰਟਸ ਵਾਲੇ ਆ ਰਹੇ ਨੇ, ਵਿਦੇਸ਼ੀ ਵਿਦੇਸ਼ਾਂ ਤੋਂ ਸਾਨੂੰ ਮਦਦ ਮਿਲ ਰਹੀ ਹੈ। ਤਾਂ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਉਹਨਾਂ ਨੂੰ ਲੋਕਾਂ ਦੇ ਖਿਲਾਫ ਕੁਝ ਵੀ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਕੇ ਤੇ ਲੋਕਾਂ ਦੀ ਜ਼ੁਬਾਨ ਨੂੰ ਬੰਦ ਨਹੀਂ ਕਰਾ ਸਕਦੇ।
ਮੇਰਾ ਨਾਮ ਸੁਖਦੀਪ ਸਿੰਘ ਅੰਟਾਲ ਹੈ ਜੀ।
ਜੀ ਬਈ, ਤੇ ਕੀ ਲੱਗਦਾ ਤੁਸੀਂ ਗੁਰਸੇਵਕ ਨਾਲ?
ਮੈਂ ਭਰਾ ਹੀ ਹਾਂ ਜੀ।
ਤੇ ਉਹਨਾਂ ਨੂੰ ਚੱਕਿਆ, ਕੁਛ ਦੱਸਿਆ ਜੀ ਕਿਉਂ ਚੱਕਿਆ, ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜੀ?
ਦੇਖੋ ਜੀ, ਚੱਕਣ ਦਾ ਮਸਲਾ ਤਾਂ ਇਹ ਹੈ ਜੀ, ਉਹ ਤੋਂ ਪਹਿਲਾਂ ਬਾਈ ਜਿਹੜੇ ਘੱਗਰ ਦੇ ਵਿੱਚ ਕੰਧ ਹੋਈ ਹੈ ਉਹਦੇ ਬਾਰੇ ਬੋਲਿਆ ਸੀਗਾ, ਠੀਕ ਹੈ ਜੀ। ਦੇਖੋ ਜੀ, ਹੁਣ ਤੁਹਾਨੂੰ ਪਤਾ ਹੈ ਜਿਵੇਂ ਐਸਐਚਓ ਸਾਹਿਬ ਕਹਿ ਰਹੇ ਸੀ, ਤੁਸੀਂ ਬਾਈਟ ਲਈ ਹੈ ਉਹਨਾਂ ਦੀ ਵੀ ਤਿੰਨ ਸੌ ਸੱਤ ਦਾ ਉਹਨਾਂ ਨੇ ਕਰਿਆ ਕਿਸੇ ਸੁਖਚੈਨ ਸਿੰਘ ਨਾਮ ਤੇ। ਨਾ ਤਾਂ ਸਾਡੀ ਕੋਈ ਲੜਾਈ ਕਿਸੇ ਨਾਲ ਵੀ ਹੋਈ ਹੈ, ਠੀਕ ਹੈ ਜੀ। ਅਗਰ ਇਹ ਆਪਣਾ ਪੁਲਿਸ ਆਪਣਾ ਕਿਤੇ ਵੀਡੀਓ ਵਗੈਰਾ ਹੈਗੀ ਹੈ ਤਾਂ ਸਾਨੂੰ ਵੀ ਦਿੱਤੀ ਜਾਵੇ, ਸਾਨੂੰ ਵੀ ਪਤਾ ਲੱਗੇ ਵੀ ਕਿਤੇ ਸਾਡੀ ਲੜਾਈ ਹੋਈ ਹੈ। ਤੇ ਜਿਹੜੀ ਮੇਨ ਗੱਲ ਹੈ, ਉਹ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਵੀ ਪੰਜਾਬ ਹੈ ਜਿਹੜਾ ਉਹ ਕਿਵੇਂ ਹੜ੍ਹਾਂ ਦੀ ਮਾਰ ਦੇ ਹੇਠਾਂ ਆ ਰਿਹਾ। ਆਪਣਾ ਜਿਹੜਾ ਘੱਗਰ ਦਰਿਆ ਪੈਂਦਾ ਹੈ, ਮੈਂ ਖੁਦ ਜਾ ਕੇ ਉੱਥੇ ਬੰਨ ਲਵਾ ਕੇ ਆਇਆ, ਇਹ ਸਾਰੇ ਸਾਰਾ ਪਿੰਡ ਹੀ ਗਵਾਹ ਹੈ, ਠੀਕ ਹੈ।
ਗੁਰਦੇਵ ਵੀਰੇ ਨੇ ਵੀ ਲਵਾਇਆ ਜੀ ਬੰਨ ਉੱਥੇ, ਵੀਰੇ ਨੇ ਬੰਨ ਲਵਾਇਆ ਜੀ।
ਹਾਂਜੀ, ਠੀਕ ਹੈ ਜੀ। ਉਹ ਤੋਂ ਪਹਿਲਾਂ ਮੇਰੀ ਗੱਲ ਸੁਣੋ ਜੀ, ਘੱਗਰ ਦੇ ਵਿੱਚ ਕੰਧ ਐਂ ਲੱਗਦੀ ਹੁੰਦੀ ਹੈ ਜਾਂ ਐਂ ਲੱਗਦੀ ਹੁੰਦੀ ਹੈ? ਠੀਕ ਹੈ। ਇਹ ਇੱਥੇ ਹੀ ਕੰਧ ਕਿਉਂ ਹੈ, ਪਿੱਛੇ ਨਹੀਂ ਹੈਗੀ ਜਾਂ ਅੱਗੇ ਨਹੀਂ ਹੈਗੀ ਕਿਤੇ? ਠੀਕ ਹੈ, ਮੰਨਿਆ ਵੀ ਪਿੰਡ ਤਾਂ ਹੋਰ ਵੀ ਘੱਗਰ ਦੇ ਨਾਲ ਵੱਸਦੇ ਆ ਜੀ, ਠੀਕ ਹੈ ਜੀ। ਪਰ ਮੇਨ ਗੱਲ ਤਾਂ ਇਹ ਹੈ ਵੀ ਪਰਚਾ ਹੀ ਝੂਠਾ ਪਾਤਾ। ਹੁਣ ਪਹਿਲਾਂ ਇਹਨਾਂ ਨੇ ਦੋ ਹਜ਼ਾਰ ਸਤਾਰਾਂ 'ਚ ਤਿੰਨ ਸੌ ਦੋ ਦਾ ਝੂਠਾ ਪਾਇਆ ਸੀਗਾ, ਉਹ ਫਿਰ ਉਹ ਵੀ ਉਹਦੇ ਚੋਂ ਵੀ ਬਰੀ ਹੋਇਆ ਬਾਈ। ਫਿਰ ਕਹੀ ਝੂਠੀ ਆਪਣਾ ਕਹੀ ਚੋਰੀ ਦਾ ਪਾਤਾ ਸੀ ਝੂਠਾ, ਉਹਦੇ ਚੋਂ ਵੀ ਬਰੀ ਹੋ ਗਿਆ। ਹੁਣ ਤਿੰਨ ਸੌ ਸੱਤ ਦਾ ਇੱਕ ਹੋਰ ਪਾਤਾ। ਇਹ ਸਾਰਾ ਪਿੰਡ ਖੜਿਆ ਜੀ ਹੈ,
ਇਲਾਕਾ ਖੜਿਆ ਜੀ, ਪਿੰਡ ਕੀ ਹੈ, ਸਾਰਾ ਇਲਾਕਾ ਹੀ ਆਇਆ।
ਠੀਕ ਹੈ ਜੀ।
ਜਿਹੜੀ ਉਹਨਾਂ ਨੇ ਧਾਰਾ ਦੱਸੀਆਂ, ਉਹ ਕਹਿੰਦੇ ਉਹਨਾਂ ਨੇ ਕੋਈ ਲੁੱਟ ਖੋਹ ਵੀ ਕੀਤੀ ਹੈ।
ਹਾਂਜੀ, ਲੁੱਟ ਖੋਹ ਕਰਨ ਦੀ ਲੋੜ ਕੀ ਹੈ ਜੀ? ਸਾਡਾ ਕੰਮ ਹੀ ਇੰਨਾ ਵਧੀਆ ਚੱਲਦਾ ਜੀ।
ਲੁੱਟ ਖੋਹ ਕਿਉਂ ਕਰੇਗਾ ਜੀ ਉਹ?
ਕਰੇਂਗੇ ਕਿਉਂ ਜੀ?
ਐਨਜੀਓ ਹੈ, ਤੁਸੀਂ ਦੱਸੋ।
ਸਮਾਜ ਸੇਵੀ ਹੈ ਜੀ।
ਅਸੀਂ ਤਾਂ ਖੁਦ ਆਪਣਾ ਇੱਧਰ ਡੇਰਾ ਬਾਬਾ ਨਾਨਕ ਸਾਡੀ ਏਕਮ ਐਨਜੀਓ ਘਨੌਰ ਦੇ ਨਾਮ ਤੋਂ ਐਨਜੀਓ ਚੱਲਦੀ ਹੈ ਜੀ ਉੱਥੇ, ਹਾਂਜੀ। ਤੇ ਅਸੀਂ ਉੱਥੇ ਜਾ ਕੇ ਆਪਦਾ ਦਾਨ ਪੁੰਨ ਕਰਦੇ ਹਾਂ, ਜਾਂ ਇੱਧਰ ਅੱਛੀ ਆਪਣਾ ਇੱਧਰ ਆਪਾਂ ਲੁੱਟਾਂ ਖੋਹਾਂ ਕਰੀ ਜਾਈਏ, ਉੱਧਰ ਜਾ ਕੇ ਦਾਨ ਪੁੰਨ ਕਰੀ ਜਾਈਏ, ਇਹ ਤਾਂ ਗੱਲ ਬਣਦੀ ਨਹੀਂ ਨਾ, ਠੀਕ ਹੈ ਜੀ।
ਕਾਰਨ
ਇਹ ਤਾਂ ਇਲਜ਼ਾਮ ਹੁੰਦੇ ਆ ਝੂਠੇ, ਲਾਈ ਚੱਲੋ ਜਿੰਨੇ ਲਾਣੇ ਆ।
ਕਾਰਨ ਕੀ ਮੰਨਦੇ ਹੋ ਵੀ ਜਿਹੜੀ ਉਹਨਾਂ ਦੇ ਵੱਲੋਂ ਘੱਗਰ ਦੇ ਵਿੱਚ ਜਿਹੜੀ ਕੰਧ ਤੇ ਬੋਲਿਆ ਕਿ ਤਾਂ ਹੋਏ।
ਦੇਖੋ ਜੀ, ਨਾ, ਸਾਡਾ ਮਸਲਾ ਇੱਕ ਹੈ ਜੀ, ਕੋਈ ਐਮਐਲਏ ਹੋਵੇ, ਮਦਨ ਹੋਵੇ, ਬੀਬੀ ਹੋਵੇ ਜਾਂ ਫਿਰ ਇਹ ਹੋਵੇ, ਜੇ ਕੋਈ ਗਲਤ ਕੰਮ ਕਰੂਗਾ ਅਸੀਂ ਤਾਂ ਬੋਲਾਂਗੇ। ਠੀਕ ਹੈ ਜੀ, ਗੱਲ ਇਹ ਹੈ, ਮਰੀਆਂ ਜ਼ਮੀਰਾਂ ਵਾਲੇ ਅਸੀਂ ਹੈਗੇ ਨਹੀਂ, ਅਸੀਂ ਤਾਂ ਬੋਲਾਂਗੇ। ਬਾਕੀ ਸਾਡੇ ਤੇ ਇੰਨੇ ਬੰਦੇ ਖੜੇ ਆ, ਇਹ ਜਿੰਨੇ ਮਰਜ਼ੀ ਪਰਚੇ ਪਵਾਈ ਚੱਲੋ, ਉਹਨਾਂ ਦਾ ਅੱਜ ਜ਼ੋਰ ਹੈ, ਪਰ ਜ਼ੋਰ ਸਦਾ ਰਹਿੰਦਾ ਵੀ ਨਹੀਂ ਹੈਗਾ। ਇੱਥੇ ਤਾਂ ਉਹ ਪ੍ਰਮਾਤਮਾ ਦੀ ਨਜ਼ਰ ਹੈ ਜੀ, ਜਿਹਦੇ ਤੇ ਅਬਦਾਲੀ ਵਰਗੇ ਨਹੀਂ ਰਹੇ। ਠੀਕ ਨਹੀਂ? ਆਹ ਤਾਏ ਜੀ ਖੜੇ ਐ। ਪਰ ਗੱਲ ਇਹ ਹੈ ਵੀ ਪ੍ਰਸ਼ਾਸਨ ਨੂੰ ਇੱਕ ਗੱਲ ਸੋਚਣੀ ਚਾਹੀਦੀ ਹੈ ਵੀ ਦੇਖੋ, ਜ਼ਮੀਰ ਹਰ ਇੱਕ ਬੰਦੇ ਦਾ ਹੁੰਦਾ ਹੈ, ਠੀਕ ਹੈ ਜੀ, ਐਸਐਚਓ ਦਾ ਵੀ ਹੁੰਦਾ ਹੈ, ਡਿਪਟੀ ਦਾ ਵੀ ਹੁੰਦਾ ਹੈ, ਡੀਸੀ ਦਾ ਵੀ ਹੁੰਦਾ ਹੈ। ਪਰ ਗੱਲ ਇਹ ਹੈ ਜੀ, ਜਿਹੜਾ ਬੰਦਾ ਚੱਕ ਕੇ ਜਾਂਦਾ ਉਹਨੂੰ ਪਤਾ ਸਾਰਾ ਕੁਝ ਹੁੰਦਾ ਹੈ, ਪਰ ਇੱਕ ਉਹ ਵੀ ਪ੍ਰੈਸ਼ਰਾਈਜ਼ ਹੁੰਦੇ ਆ ਬੰਦੇ।
ਕਦੋਂ ਚੱਕਿਆ, ਕਿੱਥੋਂ ਗ੍ਰਿਫਤਾਰ?
ਕੱਲ੍ਹ ਚੱਕਿਆ ਜੀ ਬਾਈ ਇੱਕ ਵੱਜ ਕੇ ਨੌ ਵਜੇ ਦੇ ਕਰੀਬ। ਸਾਡੇ ਕੋਲ ਵੀਡੀਓ ਵੀ ਹੈਗੀ ਹੈ। ਦਫ਼ਤਰ ਜਿਹੜਾ ਮੋਹਾਲੀ ਆਪਣਾ ਇੱਕ ਸੌ ਦੋ ਸੈਕਟਰ ਦੇ ਵਿੱਚ ਦਫ਼ਤਰ ਹੈ, ਉੱਥੋਂ ਬਾਈ ਨੂੰ ਲੈ ਕੇ ਗਏ ਨੇ। ਠੀਕ ਹੈ ਜੀ।
ਤੁਹਾਡੀ ਕੀ ਮੰਗ ਆ ਹੁਣ?
ਤੇ ਹੁਣ
ਸਾਡੀ ਮੰਗ ਤਾਂ ਇਹ ਹੈ ਜੀ, ਇੱਕ ਤਾਂ ਸਾਨੂੰ ਬਾਈ ਨਾਲ ਮਿਲਾਇਆ ਜਾਵੇ, ਠੀਕ ਹੈ, ਜੋ ਇਨ ਹਾਂਜੀ
ਛੱਡਿਆ ਜਾਵੇ ਉਹਨੂੰ, ਛੱਡਿਆ ਜਾਵੇ ਉਹਨੂੰ।
ਐਫ I R the copy.
ਹਾਂ, F I R the copy ਦਿੱਤੀ ਜਾਵੇ ਸਾਨੂੰ। ਤੇ ਸਾਡੀ ਸਰਕਾਰ ਨੂੰ ਇਹੀ ਮੰਗ ਹੈ ਵੀ ਹੁਣ ਤਾਂ ਤੁਸੀਂ ਇਹ ਤੇ ਕਰਤਾ ਪਰਚਾ, ਇਹ ਬੋਲ ਪਿਆ, ਕੱਲ੍ਹ ਨੂੰ ਕੋਈ ਹੋਰ ਬੋਲ ਪਿਆ ਉਹਦੇ ਤੇ ਕਰ ਦੋਗੇ। ਮੰਗ ਇਹੀ ਹੈ ਜੀ, ਆਪਣਾ ਝੂਠ ਨੂੰ ਨਕਾਰਿਆ ਜਾਵੇ ਤੇ ਸੱਚ ਨੂੰ ਉਭਾਰਿਆ ਜਾਵੇ, ਸਾਡੀ ਤਾਂ ਇਹ ਮੰਗ ਹੈ।
ਇਹ ਗੁਰਸੇਵਕ ਸਿੰਘ ਹੈ, ਸਰ ਗੱਜਣ ਸਿੰਘ ਅੰਟਾਲ ਕਹਿੰਦੇ ਨੇ। ਇਹਦੇ ਖਿਲਾਫ ਇੱਕ ਕੰਪਲੇਂਟ ਆਈ ਸੀਗੀ ਜੀ ਪੰਜ ਤਰੀਕ ਨੂੰ ਸਾਹਮਣੇ ਦੇਖੀ ਹੋਈ, ਛੇ ਤਰੀਕ ਦੀ ਸਾਡੇ ਕੋਲ ਰਿਪੋਰਟਡ ਹੈ। ਉਹਦੇ ਖਿਲਾਫ ਹੈ ਜਿਹੜਾ ਐਫ ਆਈ ਆਰ ਨੰਬਰ ਅਠਾਨਵੇਂ ਅਧੀਨ ਧਾਰਾ ਇੱਕ ਸੌ ਨੌ, ਤਿੰਨ ਸੌ ਚਾਰ ਬੀ ਐਨ ਐਸ ਦੇ ਖਿਲਾਫ ਪਰਚਾ ਦਰਜ ਕੀਤਾ ਜੀ। ਇਹਦੀ ਕੱਲ੍ਹ ਅਰੈਸਟ ਪਾਈ ਹੈ ਜੀ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਤੇ ਇਹ ਜਿਹੜਾ ਮਸਲਾ ਹੈ ਜੀ, ਇਹ ਤੁਸੀਂ ਕਿੱਥੋਂ ਇਹਨਾਂ ਨੂੰ ਗੁਰਸੇਵਕ ਸਿੰਘ ਹੋਣਾ ਨੂੰ ਜਿਹੜਾ ਡਿਟੇਨ ਕਰਦੇ ਹੋ?
ਅਸੀਂ ਇਹਨੂੰ ਅਰੈਸਟ ਕਰਦੇ ਹਾਂ ਮੋਹਾਲੀ ਮੋਹਾਲੀ ਦਾ ਜੀ। ਆਪਾਂ ਜਦੋਂ ਬਨੂੜ ਤੋਂ ਅੱਗੇ ਜਾਂਦੇ ਹਾਂ, ਮੋਹਾਲੀ ਦਾ ਏਰੀਆ ਪੈ ਜਾਂਦਾ, ਸਨੇਟਾ ਚੌਕੀ ਦਾ ਏਰੀਆ ਪੈ ਜਾਂਦਾ, ਉੱਥੇ ਇਹਨੂੰ ਡਿਟੇਨ ਕੀਤਾ, ਲੀਗਲੀ ਡਿਟੇਨ ਕੀਤਾ।
ਪਹਿਲਾਂ ਬੁਲਾਇਆ ਸੱਦਿਆ ਵੀ ਗਿਆ ਸੀ?
ਹੈ ਨਹੀਂ, ਜੇ ਨਾਨ ਬੇਲੇਬਲ ਅਫੈਂਸ ਹੋਣਗੇ ਫਿਰ ਪੁਲਿਸ ਕਾਰਵਾਈ ਕਰਦੀ ਹੈ।
ਪਹਿਲਾਂ ਸੱਦਿਆ ਵੀ ਗਿਆ ਸੀ ਤੁਹਾਨੂੰ?
ਇਹਦੇ ਤੇ ਆਲਰੇਡੀ ਦੋ ਮੁਕੱਦਮੇ, ਇੱਕ ਪਹਿਲਾਂ ਇਹਦੇ ਤੇ ਤਿੰਨ ਸੌ ਸੱਤ ਦਾ, ਇੱਕ ਤਿੰਨ ਸੌ ਸਤਾਈ, ਚਾਰ ਸੌ ਸਤਾਈ, ਤਿੰਨ ਸੌ ਬਾਨਵੇਂ ਵਗੈਰਾ ਦੇ ਆਲਰੇਡੀ ਦੋ ਪਰਚੇ ਇਹਦੇ ਤੇ ਆਲਰੇਡੀ ਹੈਗੇ ਨੇ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਪਰ ਜਿਹੜੇ ਪਿੰਡ ਦੇ ਲੋਕ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਆਏ ਆ ਜੀ, ਉਹ ਇਹਨੂੰ ਕਿਤੇ ਪੋਲੀਟੀਕਲ ਦਬਾਅ ਦੇ ਤਹਿਤ ਕਿਹਾ?
ਮੇਰਾ ਪੋਲੀਟੀਕਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਹੈ। ਐਫ ਆਈ ਆਰ ਸਾਡੇ ਕੋਲੇ ਹੈ, ਕੋਈ ਇਲੀਗਲ ਡਿਟੈਂਸ਼ਨ ਨਹੀਂ ਹੈ, ਲਿਖਤੀ ਪੜਤੀ ਅਰੈਸਟ ਹੈ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਅਹ ਤੁਸੀਂ ਕੋਰਟ 'ਚ ਪੇਸ਼ ਕਰਤਾ ਜੀ?
ਸ਼ਿਕਾਇਤ ਕਰਤਾ ਸ਼ਿਕਾਇਤ ਕਰਤਾ।
ਨਹੀਂ ਕਰਾਂਗੇ ਜੀ। ਸ਼ਿਕਾਇਤ ਕਰਤਾ ਹੈਗਾ ਜੀ ਸੁਖਚੈਨ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਅੰਬਾਲਾ।
ਤੇ ਸਰ, ਇਹ ਕਿੰਨੇ ਨੰਬਰ ਐਫ I R?
ਤੇ ਲੜਾਈ ਕਿੱਥੇ ਹੋਈ ਹੈ ਜੀ ਫਿਰ? ਅਠਾਨਵੇਂ।
ਐਫ I R number ਅਠਾਨਵੇਂ ਹੈ, ਇਹ ਰਾਮਨਗਰ ਸੈਣੀ ਆਉਂਦੀ।
ਹਾਂ।
ਠੀਕ ਹੈ।
ਸਰ, ਘੱਗਰ ਦਰਿਆ ਦੇ ਵਿੱਚ
ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ। ਕਿਉਂ ਨਹੀਂ ਲੜਾਈ ਝਗੜਾ? ਪਿਛਲੇ ਸਾਲ ਦੇ ਤਾਂ ਪਰਚੇ ਨੇ ਜੀ।
ਪਰ ਉਹਨਾਂ ਤੋਂ ਬਰੀ ਹੋਏ ਹੋਏ ਨੇ, ਇਹਨਾਂ ਦਾ ਕਹਿਣਾ ਹੈ ਸਾਥੀ ਜਿਹੜੇ ਆਏ ਨੇ।
ਮੇਰੀ ਗੱਲ ਸੁਣੋ ਨਾ, ਉਹ ਕਾਨੂੰਨ ਕਾਨੂੰਨ ਨੇ ਆਪਦੇ ਮੁਤਾਬਕ ਕਾਰਵਾਈ ਕਰਨੀ ਹੈ ਜੀ। ਦੇਖਦੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਉਹਨਾਂ ਕੇਸਾਂ ਦਾ ਵੀ ਸਟੇਟਸ ਦੇਖਾਂਗੇ ਤੇ ਉਹਨਾਂ ਦਾ ਕੀ ਹੈ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂ, ਅੱਜ ਹੀ ਕਰਾਂਗੇ, ਜੋ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਏ।
ਪੇਸ਼ ਅੱਜ ਹੀ ਕਰ ਰਹੇ ਹਾਂ ਸਰ?
ਜੇਕਰ ਸਰ ਮਾਨਯੋਗ ਅਦਾਲਤ ਉਹਨਾਂ ਨੂੰ ਬਾਇੱਜ਼ਤ ਬਰੀ ਕਰਦਾ ਹੈ, ਜੇਕਰ ਜਿਨ੍ਹਾਂ ਦੇ ਵੱਲੋਂ ਪਰਚਾ
ਬਾਅਦ ਦੀਆਂ ਗੱਲਾਂ ਨੇ ਜੀ, ਸਾਨੂੰ ਇਨਵੈਸਟੀਗੇਸ਼ਨ ਕਰ ਲੈਣ ਦਿਓ ਪਲੀਜ਼। ਕੋਈ ਜਿਹੋ ਜਿਹਾ ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਵਾਂਗੇ। ਜਦੋਂ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਜਦੋਂ ਉਹ ਮੌਕਾ ਆਏਗਾ ਉਹਦਾ ਤੁਹਾਨੂੰ ਉਹੋ ਜਿਹਾ ਜਵਾਬ ਦੇ ਦਿੱਤਾ ਜਾਏਗਾ।
ਜੀ। ਪਰ ਸਰ ਤੁਸੀਂ ਪਰਚੇ ਪਰ ਤੁਸੀਂ ਪਰਚਾ ਕਰਨ ਤੋਂ ਪਹਿਲਾਂ ਇਹ ਇਨਵੈਸਟੀਗੇਸ਼ਨ ਕੀਤੀ ਹੈ ਵੀ ਲੜਾਈ ਕਿੱਥੇ ਹੋਈ ਹੈ, ਜੇਕਰ ਲੜਾਈ ਹੋਈ ਹੈ ਤਾਂ ਕਿੱਥੇ ਸੱਟ ਫੇਟ ਵੱਜੀ ਹੈ ਉਹ ਬੰਦਾ?
ਫਿਲਹਾਲ ਤਾਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਿਲਕੁਲ ਜੀ ਬਿਲਕੁਲ, ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੀ ਸਾਰਾ, ਹਰੇਕ ਕੰਮ ਕਾਨੂੰਨ ਦੇ ਮੁਤਾਬਕ ਕੀਤਾ ਜਾਂਦਾ ਜੀ। ਜਦੋਂ ਸਾਡੇ ਕੋਲ ਕੋਈ ਕੰਪਲੇਂਟ ਆ ਕੰਪਲੇਂਟ ਆ ਜਾਂਦਾ, ਫਿਰ ਤਾਂ ਮਤਲਬ ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ। ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਫੇਰ ਹੀ ਹੁੰਦੀ ਹੈ। ਇਹਦੇ ਕੋਲ ਅਸੀਂ ਕਿਸੇ ਨੂੰ ਡਿਟੇਨ ਨਹੀਂ ਕਰ ਸਕਦੇ। ਜੇ ਸਾਡੇ ਕੋਲ ਐਫ ਆਈ ਆਰ ਹੈ ਫਿਰ, ਐਫ ਆਈ ਆਰ ਨਹੀਂ ਹੈ ਫਿਰ ਅਸੀਂ ਕਿਸੇ ਦੀ ਅਰੈਸਟ ਨਹੀਂ ਪਾ ਸਕਦੇ।
ਸਰ, ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਦੇ ਸਾਥੀ ਬਾਹਰ ਖੜੇ ਨੇ, ਉਹ ਕਹਿੰਦੇ ਨੇ ਵੀ ਜਿਹੜੇ ਵੱਲੋਂ ਦਰਖਾਸਤ ਦਿੱਤੀ ਗਈ ਆ, ਕਦੇ ਅਸੀਂ ਉਹਨਾਂ ਨੂੰ ਮਿਲੇ ਵੀ ਤਾਂ ਬਾਏ ਫੇਸ ਉਹਨਾਂ ਨੂੰ ਜਾਣਦੇ ਵੀ ਨਹੀਂ।
ਇਨਵੈਸਟੀਗੇਸ਼ਨ ਐਫ ਆਈ ਆਰ ਤੋਂ ਬਾਅਦ ਹੀ ਸ਼ੁਰੂ ਹੁੰਦੀ। ਇਹਨਾਂ ਨੇ ਤਾਂ ਕੀ ਇਹਨਾਂ ਨੇ ਤਾਂ ਕੀ ਮਿਲਣਾ ਜੀ? ਇਹ ਤਾਂ ਅ, ਜਾਂ ਅਕਿਊਜ਼ ਦੱਸ ਸਕਦਾ ਜਾਂ ਵਿਕਟਮ ਦੱਸ ਸਕਦਾ ਜੀ।